ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਜੋਤੀ ਦਾ ਟੈਸਟ ਕਰਨ ਲੱਗੇ ਆ ਕਿ ਜਲਦੀ ਤੋਂ ਜਲਦੀ ਇਹਦੀ ਵੇਲ ਵੱਢੀ ਜਾਈਏ। ਉਧਰ ਤਾਂ ਲਾਤਾ ਵੱਢਣ, ਤੇ ਆਹ ਆਪਣੇ ਛੇ ਕਿੱਲੇ ਦਾ ਇੱਕ ਪਲਾਟ ਆ, ਵੀ ਇੱਥੇ ਵੀ ਦੇਖ ਲਈ ਹੋਰ ਨਾ ਆਲੂ ਫਟਣ ਲੱਗ ਗਿਆ ਹੋਵੇ, ਤੇ ਚੈੱਕ ਕਰ ਲੈਂਦੇ ਆ, ਦੇਖ ਲੈਂਦੇ ਆ ਵੀ ਕਿੰਨਾ ਕੁ ਸਾਈਜ਼ ਹੋ ਗਿਆ, ਭਾਰ ਦਾ ਪਤਾ ਲੱਗ ਜੂ ਆਪਾਂ। ਪਹਿਲਾਂ ਬੇਲ ਕੱਢ ਲਾ। ਇਹਨੂੰ ਆਪਾਂ ਪਾਣੀ ਬਾਅਦ ਚ ਹੀ ਲਾਇਆ ਸੀ ਨਾ। ਕੱਲ ਮੈਂ ਦੇਖਿਆ ਸੀਗਾ ਉੱਥੇ ਜਿਹੜੀ ਬੜਤਾ ਹੈਗੀਆਂ ਸੀਗੀਆਂ ਪੂਰੀਆਂ ਗਿੱਲੀਆਂ ਹਨਾ, उसमें तो कहीं आलू तो फटा कल दिखाई नहीं दिया, पर एक ना सुक्की बट में मैंने पट्टिया सी, उसमें एक आलू फटा हुआ दिखाई दिया था
चमिंडा।
ਚਮਿੰਡੇ में। ਹਾਂ, ਢੈਪੀ ਤਾਂ ਉਦਣ ਆਪਾਂ ਨੂੰ ਕੋਈ ਵੀ ਨਹੀਂ ਲੱਭਿਆ,
हाँ, उधर तो कोई।
ਤੇ ਪਰ ਚਮਿੰਡੇ ਇੱਕ ਬੱਟ ਦੇ ਵਿੱਚ ਮੈਨੂੰ ਫਟਿਆ ਹੋਇਆ ਲੱਭਿਆ ਸੀ, ਪਰ ਹੁਣ ਇੱਥੇ ਪਤਾ ਨਹੀਂ ਹੋਊਗਾ ਕਿ ਨਹੀਂ। ਚਮਿੰਡੇ ਦਾ ਕੱਲ ਬਹੁਤ ਵੱਡਾ ਵੱਡਾ ਸਾਈਜ਼ ਬਣ ਗਿਆ
आलू बहुत बड़ा होता है।
ਹੈ,
आलू बढ़िया से चमिंडा, आलू बढ़िया से।
ਤਾਂ ਹੀ ਉਹਨੂੰ ਮੈਂ ਕਿਹਾ ਪੱਟ। ਵੱਢਣ ਚਲੇ ਗਿਆ ਇਰਸਾਦ ਉੱਥੇ?
हाँ, तो
ਸਵੇਰ ਦਾ ਹੀ ਗਿਆ ਹੋਇਆ। ਸੰਤੋਸ਼ ਉੱਥੇ ਹੀ ਆ?
हाँ, संतोष। हाँ,
ਕਿੰਨੀ ਕੁ ਰਹਿ ਗਿਆ ਤੁਹਾਡਾ ਕੰਮ?
एक दो खाल रह गया है।
ਉਹ ਬੁੜਨ ਵਾ ਸਪਰੇਅ ਕਰਦਾ ਬੰਨਿਆ ਬੁੰਨਿਆ ਤੇ
हाँ हाँ।
ਆ ਵੀ ਮੱਝ ਨੂੰ ਪਿੱਛੇ ਨੂੰ ਕਰ ਦੇ, ਹਾਂ ਸਾਫ਼ ਹੋ ਜੂ ਫਿਰ ਰੱਖਿਆ ਜੂ। ਆ ਦਾਣੇ ਚੱਕ ਲਾ ਮੱਝ ਨੂੰ ਮਿੱਟੀ ਚੋਂ, ਆ ਦੇ ਪਏ। ਹਾਂ, ਇਹਦੀ ਬੱਟ ਦੇ ਲਾ ਪੋਲੀ ਹੀ ਰਹਿੰਦੀ ਹੈ ਆਪਣੀ ਮਸ਼ੀਨ ਦੀ, ਕਦੇ ਉੱਤੋਂ ਕੈੜੀ ਨਹੀਂ। ਆਲੂ ਨਾ ਵੱਢੀ, ਹਾਂ ਮਿੱਟੀ ਹਿਲਾਇਆ ਨਾ ਕਰ, ਬਸ ਬਸ ਚੇਪਾ ਮਾਰ ਉੱਥੇ ਛੱਡ ਦੇ, ਚੇਪਾ ਮਾਰ ਉੱਥੇ ਛੱਡ ਦੇ।
नहीं नहीं नहीं।
ਹਾਂ ਬਸ ਹਿਲਾ ਕੇ ਮਿੱਟੀ ਛੱਡ ਦੇ, ਫਿਰ ਨਾ ਨਾ ਤਾਂ ਆਲੂ ਨੀਚੇ ਆਉਂਦਾ ਨਾ ਉਹ ਹੁੰਦਾ। ਤੁਸੀਂ ਕਿਹਦੇ ਤੇ ਆਏ ਹੋ? ਟਰੈਕਟਰ ਲੈ ਕੇ ਆਏ ਹੋ?
हाँ।
ਸਨੋਜ ਉੱਥੇ ਮੱਝਾਂ 'ਚ ਉਹ ਦੂਜੇ ਉਹ ਗਿਆ।
ਨਾ ਗਿਆ ਨਹੀਂ ਉਹ?
ना।
ਕੀ ਕਰਦਾ ਉਹ?
बैठल रही।
ਠੀਕ, ਬੈਠਾ ਰਹਿਣ ਦੋ।
कत एक जमा करना। ਇੱਥੇ ਜਮਾ ਕਰਨਾ। चलो नहीं खड़ी है।
ਫਟਿਆ ਤਾਂ ਨਹੀਂ ਕੋਈ? ਬਸ ਇਹਦੀ ਵੇਲ ਆਪਾਂ ਵੱਢ ਹੀ ਦਈਏ ਯਾਰ। ਫੇਰ ਨਾ ਜੇ ਧੁੱਪ ਲੱਗ ਗਈ ਫੇਰ ਇਹਨੇ ਫਟ ਜਾਣਾ ਇੱਕਦਮ ਹੀ ਨਾ, ਫੇਰ ਇਹਨੇ ਵੱਡਾ ਹੋਣ ਲੱਗ ਜਾਣਾ, ਫਟ ਜਾਣਾ। ਹੁਣ ਆਲੂ ਬਹੁਤ ਸੋਹਣਾ ਵਾ।
आलू बढ़िया है।
ਹੂੰ, ਵਧੀਆ ਕੰਪਨੀ ਦੇ ਵਧੀਆ ਰੇਟ ਵਾਲਾ ਆਲੂ ਆ। ਤੇ ਜੇ ਫਿਰ ਫਟ ਗਿਆ ਫਿਰ ਐਵੇਂ ਨਾ ਵਿੱਚ ਆਉਣਾ ਨਾ ਵਾਸਤਾ, ਫਿਰ ਫਿਰ ਕੋਈ ਖਰਾਬ ਹੀ ਹੁੰਦਾ ਆਲੂ। ਹਾਂ, ਕਿੰਨਾ ਸੋਹਣਾ ਸਾਈਜ਼ ਬਣਿਆ, ਵਧੀਆ ਵਾ। ਇਹ ਸੱਤ ਅੱਠ ਕਿਲੋ ਤੋਂ ਉੱਪਰ ਹੋਊ ਆਰਾਮ ਨਾਲ।
हाँ, सात किलो आठ किलो पता नहीं उतना ना लिए ना, आठ किलो रही, साढ़े सात किलो।
ਇਹ ਇਹ ਖੱਤੇ ਚੋਂ ਕਰਿਆ ਸੀ ਉਦਣ?
हाँ, उतने कर लिए रहना।
ਸਾਢੇ ਸੱਤ ਕਿਲੋ ਆਇਆ ਸੀ।
हाँ, साढ़े सात किलो।
ਉਹ ਆਪਣੇ ਚਮਿੰਡਿਆਂ ਤੋਂ ਵੀ ਸੱਤ ਸੀਗਾ।
हाँ, वो भी साढ़े सात।
ਉਦਣ ਆਪਣਾ ਉੱਥੇ ਸਵਾ ਸੱਤ ਕਿਲੋ, ਸਵਾ ਸੱਤ ਆਇਆ ਸੀ ਨਾ ਟੈਪੀ।
तो हाँ। ठीक है।
ਚਲ ਤੁਸੀਂ ਆਲੂ ਮੈਨੂੰ ਦੇ ਦਿਓ, ਮੈਂ ਲੈ ਜਾਊਂ ਉੱਥੇ ਕੰਡਾ ਕਰ ਲਊ ਉੱਥੇ। ਉਹ ਠੀਕ ਹੈ ਜੀ।
ये तो कोई नहीं।
ਫੇਰ ਰੁਕ ਵੀ ਜਾਣਾ ਚਾਹੀਦਾ। ਉਹ ਕਹੀ ਨਾਲ ਮਾਰ ਕੇ ਫਰੋਲ ਕੇ ਕੱਢ ਲਓ ਆਲੂ। ਹਾਂਜੀ, ਆਲੂ ਬਹੁਤ ਹੋਊ ਥੱਲੇ ਹਜੇ, ਬਹੁਤ ਹੋਊ ਆਲੂ ਥੱਲੇ। ਪੂਰਾ ਪਿਆਰ ਨਾਲ ਮਾਰ। ਤੂੰ ਤਾਂ ਉੱਤੋਂ ਉੱਤੋਂ ਚੁੱਕ ਕੇ ਭੱਜਿਆ ਆ। ਜਿਵੇਂ ਬਾਟਾ ਉਵੇਂ ਮਾਰ, ਐ ਲੰਬੇ ਲੋਟ। ਓਏ ਐ ਲੰਬੇ ਲੋਟ ਮਾਰ। ਹਾਂ ਹਾਂ, ਡੂੰਘਾ ਮਾਰ। ਓਏ ਐ ਉੱਤੇ ਉੱਤੇ ਮਾਰਦਾ।
हम्म, आप नहीं। आठ साढ़े आठ किलो।
ਬਸ ਅੱਗੇ ਨਾ। ਔਰ ਦੇਖ ਤਾਂ ਖੋਲ ਕੇ ਡੂੰਘਾ ਮਾਰ ਕਹੀ। ਹਾਂ
आप नहीं है। नहीं तो सर ये बोलेंगे वो तो कोई भी का।
ਆ ਦੇ।
ਚਲ। ਕੋਈ ਫਟਿਆ ਤਾਂ ਇੱਕ ਵੀ ਨਹੀਂ ਨਿਕਲਿਆ ਨਾ?
नहीं ना कोई।
ਉਹ ਠੀਕ।
आठ किलो से ज़्यादा ही ना।
ਅੱਠ ਕਿਲੋ ਹੋ ਜੂ।
हाँ, ज़्यादा है।
ਮੈਂ ਤੋਲ ਲੈਣਾ, ਤੁਸੀਂ ਆਪ ਦਾ ਕਰੋ ਕੰਮ, ਵੱਢ ਲਓ। ਲਓ ਜੀ, ਕੰਡਾ ਕਰਨ ਲੱਗਿਆ। ਕਿੰਨਾ ਹੋਇਆ? ਚੱਲਦਾ ਕੰਡਾ? ਜ਼ੀਰੋ ਸੀਗਾ।
ਹਾਂ, ਜ਼ੀਰੋ ਤਾਂ ਹੈਗਾ।
ਬਹੁਤ ਠੀਕ ਆ। ਸੱਤ ਕਿਲੋ ਇੱਕ ਸੌ ਗ੍ਰਾਮ, ਠੀਕ ਆ, ਬਸ ਠੀਕ ਆ। ਇਹ ਘਰੇ ਲੈ ਜਾਂਗੇ, ਰੱਖ।
ਤਾਰ ਤਾਂ ਲੈ ਲੈਣੀ।
ਤਾਰ ਦਾ ਲਾ ਦੇ। ਅੱਜ ਫਾਰਮ ਤੋਂ ਹੀ ਤੇਲ ਪਾ ਲਿਆ। ਮੈਂ ਕਿਹਾ ਕਿੱਥੇ ਉਧਰ ਪੰਪਾਂ ਤੇ ਪਕਾਉਂਦੇ ਫਿਰਾਂ। ਲਓ ਜੀ, ਤੇਤੀ ਚੌਂਤੀ ਲੀਟਰ, ਪੈਂਤੀ ਹੋ ਗਈ ਫੁੱਲ। ਬਸ ਕਿੰਨਾ ਹੋ ਗਿਆ?
ਹੋ ਗਿਆ
ਤਰਤਾਲੀ,
ਬਿਆਲੀ ਹੋ ਗਿਆ, ਚੌਵਾਲੀ।
ਚੁਤਾਲੀ ਹੋ ਗਿਆ।
ਬਸ ਕਰੀਏ, ਖੜ ਜਾ।
ਬਸ ਕਰ, ਬਥੇਰਾ। ਆ ਵਾਰਨਿੰਗ ਜੀ ਆਉਣ ਲੱਗ ਗਈ ਸੀਗੀ ਕਿ ਲੋ ਪ੍ਰੈਸ਼ਰ ਫਰੰਟ ਟਾਇਰ 'ਚ। ਮੈਂ ਕਿਹਾ ਹਵਾ ਜੀ ਭਰਾ ਲਈਏ, ਕਾਹਨੂੰ ਚੈੱਕ ਕਰਾਉਣਾ। ਅੱਜ ਮੀਟਰ ਦਾ ਜ਼ੀਰੋ ਕਰਦੇ ਆ ਨਾ, ਜਿਹੜੀ ਉਹ ਹੈਗੀ ਆ ਟ੍ਰਿਪ ਏ ਨੂੰ ਜ਼ੀਰੋ ਕਰਦੇ ਆ। ਟ੍ਰਿਪ ਏ ਜ਼ੀਰੋ ਹੋ ਗਈ। ਚਲੋ ਜੀ, ਹੁਣ ਬਸ ਵੀਰੇ, ਓਕੇ ਓਕੇ ਹੋ ਗਈ, ਵਾਰਨਿੰਗ ਵੀ ਹਟ ਗਈ। ਆਪਾਂ ਆ ਵੀ ਜ਼ੀਰੋ ਕਰਤਾ, ਸਰਵਿਸ ਐਵਰੇਜ ਵਾਲਾ ਵੀ। ਤੇ ਹੁਣ ਪਹਿਲਾਂ ਆਪਾਂ ਜਾ ਕੇ ਆਉਂਦੇ ਹਾਂ ਚਵਿੰਡੇ ਨੂੰ। ਲਓ ਜੀ, ਆਪਾਂ ਕੱਲ ਚੈੱਕ ਕੀਤਾ ਸੀਗਾ ਇਹਦਾ ਆਪਣੇ ਜੋਤੀ ਦਾ ਵੀ ਸਾਈਜ਼ ਬਹੁਤ ਵਧੀਆ ਸੀ। ਤੇ ਦੇਖ ਲਓ ਵੀ ਕੱਲ ਸ਼ਾਮੀ ਚੈੱਕ ਕਰਕੇ ਗਿਆ ਵਾਂ ਤੇ ਹੁਣ ਵੱਜ ਰਿਹਾ ਗਿਆਰਾਂ। ਗਿਆਰਾਂ ਵਜੇ ਨੂੰ ਤਿੰਨ ਕਿੱਲੇ ਵੱਢੇ ਗਏ ਬੰਦੇ ਨੇ ਆਪਣੇ ਨੇ, ਤਿੰਨ ਕਿੱਲੇ ਤੋਂ ਉੱਪਰ ਵੱਢਤੀ ਵੇਲ। ਤੇ ਅੱਜ ਵੀ ਠੰਡ ਸੀ ਤੇ ਲੇਟ ਹੀ ਆਇਆ ਸੀ। ਮੈਂ ਕਿਹਾ ਕੋਈ ਨਹੀਂ ਯਾਰ, ਠੰਡ ਆ, ਕੋਈ ਨਹੀਂ, ਲੇਟ ਹੀ ਚੱਲ ਜਾ। ਤੇ ਤੁਸੀਂ ਦੇਖ ਲਓ ਵੀ ਤਿੰਨ ਕਿੱਲੇ ਤੋਂ ਉੱਪਰ ਵੱਢਿਆ ਗਿਆ ਖੱਤਾ। ਆ ਆ ਖੰਭੇ ਦੀ ਸੇਧ ਤਿੰਨ ਕਿੱਲੇ ਹੋ ਜਾਂਦੇ।
ਆਹ ਜਗ੍ਹਾ ਦੀ ਇਹਦੀ ਸੇਧ, ਆਹ ਖੰਭੇ ਦੀ ਸਫੈਦੇ ਦੀ ਸੇਧ। ਤੇ ਛੇ ਕਿੱਲੇ ਦਾ ਘੇਰਾ ਆਪਣਾ ਇਹ। ਤੇ ਤੁਸੀਂ ਦੇਖ ਲਓ ਵੀ ਲਾ ਤੇ ਐਨ ਪੂਰੇ ਵਧੀਆ ਵੱਢੀ ਜਾਂਦੀ ਆ ਵੇਲ, ਕੋਈ ਆਲੂ ਬਾਹਰ ਨਹੀਂ, ਕੋਈ ਕੁਛ ਨਹੀਂ, ਕੋਈ ਬੰਨੇ ਤੋਂ ਖਰਾਬ ਨਹੀਂ, ਕੁਛ ਨਹੀਂ ਹੁੰਦਾ, ਐਨ ਪੂਰਾ ਵਧੀਆ ਚੱਕ ਤੇ ਫੱਟੇ ਬੰਦੇ ਨੇ ਆਪਣੇ ਨੇ। ਸ਼ਾਮ ਤੱਕ ਇਹਨੇ ਇਹ ਵੀ ਵੱਢ ਜਾਣਾ ਤੇ ਉਹ ਵੀ। ਕਈ ਵੀਰਾਂ ਨੂੰ ਐ ਹੁੰਦਾ ਵੀ ਅਸੀਂ ਵੀ ਆਹ ਇੰਨਾ ਉੱਚਾ ਵੱਢਦੇ ਆ, ਵੀਰੇ ਇਹਦੇ ਇਹ ਤੋਂ ਨਾ ਚਪੇੜਾਂ ਹੀ ਇੰਨੀਆਂ ਪੈ ਜਾਂਦੀਆਂ ਕਿ ਇਹ ਰੀਗਰੋਥ ਬਿਲਕੁਲ ਨਹੀਂ ਹੁੰਦੀ। ਦੇਖ ਲਓ ਇਹਦੀ ਵੇਲ ਭਾਰੀ ਬਹੁਤ ਸੀਗੀ ਤੇ ਤਾਂ ਕਰਕੇ ਕਿੰਨਾ ਉਹ ਹੋਇਆ। ਤੇ ਬਸ ਚੌਦਾਂ ਪੰਦਰਾਂ ਸੌ ਚੱਕਰ ਤੇ ਚੱਲੀ ਜਾਂਦਾ ਤੇ ਵਧੀਆ ਕੰਮ ਨਿਬੇੜੀ ਜਾਂਦਾ। ਅੱਜ ਤਰੇਲ ਜਮਾ ਨਹੀਂ, ਬਹੁਤ ਘੱਟ ਤਰੇਲ। ਤੇਰਾ ਆਹ ਪਾਸਾ ਥੱਲੇ ਲੱਗਦਾ, ਆਹ ਪਾਸਾ ਥੋੜਾ ਉੱਪਰ ਕਰਨ ਵਾਲਾ ਆਹ ਦੇ ਨਾ ਮਿੱਟੀ ਨੂੰ ਲੱਗਦਾ, ਆਹ ਦੇ ਆਹ ਸਹੀ ਆ। ਇਹ ਇੱਥੇ ਟੱਕੀ ਸਾਹਿਬ ਆ, ਟੱਕੀ ਕਹਿ ਦਿੰਦੇ ਇਹਨੂੰ, ਟੱਕੀ।
ਸੀਰੀਅਸਲੀ।
ਆ ਦੇਖ ਲਓ ਕਿੰਨਾ ਇਹਨਾਂ ਦਾ ਬੇਕਾਰ ਗੱਲਾਂ ਨੇ ਹਨਾ, ਕਿ ਆ ਵੀ ਲੇਬਰ ਉਹ ਜਾਣੀ ਕਿ ਵੀ ਬੰਦੇ ਘੱਟ ਰੱਖੇ ਹੋਏ ਆ ਤੇ ਇੰਨੇ ਬਣੇ ਹੋਏ ਆ ਤੇ ਲੋਕਾਂ ਨੂੰ ਤੰਗ ਕਰਨ ਦੀ ਆਦਤ ਆ ਇਹਨਾਂ ਦੀ ਕਿ ਸਿਰਫ ਦੋ ਚਾਲੂ ਕਰੇ ਹੋਏ ਆ, ਬਾਕੀ ਬੰਦ ਆ, ਕਿਸੇ 'ਚ ਲੇਬਰ ਨਹੀਂ, ਉਹ ਬੰਦੇ ਨਹੀਂ ਬੈਠੇ ਜਿਹੜੇ ਵਰਕਰ ਹੋਣਗੇ ਕੰਮ ਵਾਲੇ ਹਨਾ, ਕਿ ਸਿਰਫ ਦੋ ਚਾਲੂ ਕਰਿਆ, ਉੱਥੇ ਲਾਈਨਾਂ ਲੱਗੀ ਜਾਂਦੀਆਂ ਗੱਡੀਆਂ ਦੀ। ਦੇਖ ਲਓ ਕੋਈ ਗੱਲ ਆ ਯਾਰ ਇਹ ਕਿ ਤੁਸੀਂ ਜਦ ਬਣੇ ਇੰਨੇ ਹੋਇਆ ਤਾਂ ਤੁਸੀਂ ਉਨੇ ਬੰਦੇ ਬਿਠਾਓ ਆਪਦੇ। ਅੱਜ ਆਪਾਂ ਚੱਲੇ ਹਾਂ ਜਲੰਧਰ ਨੂੰ ਕੰਬਾਈਨ ਦਾ ਸਮਾਨ ਲੈਣ। ਹਾਂਜੀ, ਪਹੁੰਚ ਗਏ ਆਪਾਂ ਜਲੰਧਰ। ਜਿਹੜੀ ਇੱਥੇ ਮਾਰਕੀਟ ਜੀ ਆਪਣੇ, ਮੈਨੂੰ ਲੱਗਦਾ ਇਹਨੂੰ ਫੋਕਲ ਪੁਆਇੰਟ ਕਹਿੰਦੇ ਆ ਸ਼ਾਇਦ, ਜਿੱਥੇ ਇੱਧਰ holland ਦੀ ਏਜੰਸੀ ਆ। ਇੱਧਰ ਸਾਰੀਆਂ ਏਜੰਸੀਆਂ ਨੇ ਜਿੰਨੀਆਂ ਵੀ ਨਾ, ਸਾਰੀਆਂ ਏਜੰਸੀਆਂ ਇੱਧਰ ਹੀ ਆ, ਆਲ ਟੋਟਲ ਏਜੰਸੀਆਂ ਜਿੰਨੀਆਂ ਵੀ ਆ, ਸਵਰਾਜ, ਮਹਿੰਦਰਾ, ਡਿਊਜ਼ ਫੋਰ, ਸਭ। ਡਿਊਜ਼ ਫੋਰ ਤਾਂ ਹੈ ਨਹੀਂ ਸੱਚ, ਮੈਨੂੰ ਲੱਗਦਾ ਦੂਜੀਆਂ ਹੋਰ ਸਾਰੇ ਟਰੈਕਟਰਾਂ ਵਾਲੀਆਂ ਹੈਗੀਆਂ ਤੇ ਸਾਰੀਆਂ ਇੱਧਰ ਹੀ ਆ। ਆਪਾਂ ਲੈਣਾ ਅੱਜ ਕੰਬਾਈਨ ਦਾ ਸਮਾਨ, ਜਿਹੜੀਆਂ ਬੈਲਟਾਂ ਬੁਲਟਾਂ ਲਿਖੀਆਂ ਹੋਈਆਂ ਸੀਗੀਆਂ, ਤੇ ਸਪੇਅਰ ਰੱਖਣ ਨੂੰ ਲੈਣਾ ਵਾ ਸਮਾਨ, ਤੇ ਇੱਕ ਕਲੱਚ ਪਲੇਟ ਲੈਣੀ ਆ, ਇੱਕ ਪ੍ਰੈਸ਼ਰ ਪਲੇਟ ਲੈਣੀ ਆ। ਉਹ ਸਾਰਾ ਕੁਝ ਆਪਣੇ ਕੋਲੇ ਅੱਗੇ ਸਪੇਅਰ ਰੱਖਿਆ ਹੋਇਆ ਵਾ, ਇੱਕ ਸੈੱਟ ਲੈ ਕੇ ਸੀਗਾ ਤੇ ਉਹ ਹੁਣ ਆਪਣਾ ਪਾਇਆ ਹੋਇਆ ਵਾ ਐਤਕੀ, ਤੇ ਹੁਣ ਉਹ ਲੈਣ ਆਇਆ ਵਾਂ ਵੀ ਚਲੋ ਸਪੇਅਰ ਇੱਕ ਪਿਆ ਰਵੇ ਤਾਂ ਚੰਗੀ ਗੱਲ ਆ ਕੋਲੇ, ਸਾਰਾ ਪੂਰਾ ਸੈੱਟ ਦਾ ਸੈੱਟ। ਤੇ ਹੋਰ ਵੀ ਜਿਹੜੇ ਨਿੱਕੇ ਮੋਟੇ ਜਿਹੇ ਸਮਾਨ ਆ ਉਹ ਲੈਣੇ ਆ, ਕਿ ਆਪਣੇ ਬੈਲਟਾਂ ਬੁਲਟਾਂ ਜਿਹੀਆਂ ਸੀਗੀਆਂ, ਇੱਕ ਬਲੇਡ ਲੈਣੇ ਆ ਜਿਹੜੇ ਕਟਰ ਦੇ ਦੂਜੇ ਕਟਰ ਦੇ ਬਦਲਣ ਵਾਲੇ ਆ, ਸਟਿੱਪਾਂ ਸੈੱਟ ਕਰ, ਸਟਿੱਪਾਂ ਨਹੀਂ ਲਾਈਆਂ ਹੋਈਆਂ, ਸਟਿੱਪਾਂ ਦੇ ਵਿੱਚ ਕੋਈ ਵੀ ਕਿਸੇ 'ਚ ਬਲੇਡ ਨਹੀਂ ਲੱਗਿਆ ਹੋਇਆ। ਦੇਖਦੇ ਹਾਂ ਜਿੰਨਾ ਸਮਾਨ ਹੋਇਆ ਉਹ ਲੈ ਜਾਂਗੇ, ਬਾਕੀ ਉਹ ਕਹਿੰਦੇ ਸੀ ਆਪਦੇ ਘਰੇ ਤੁਹਾਡੇ ਪਹੁੰਚਦਾ ਕਰਿਆਵਾਂਗੇ। ਦੇਖੋ ਆਹ ਕਿੰਨੀ ਵਧੀਆ ਹੈ ਨਾ ਲੋਕਾਂ ਦੀ ਗੱਲ ਆ ਨਾ, ਦੇਖੋ ਫਾਟਕ ਲੱਗਿਆ ਹੋਇਆ ਇੱਧਰ, ਪੂਰੀ ਵਧੀਆ ਲਾਈਨ ਲੱਗੀ ਹੋਈ ਆ ਨਾ, ਤੇ ਆਹ ਦੋ ਤਿੰਨ ਗੱਡੀਆਂ ਵਾਲੇ ਮਗਰ ਦੀ ਲਿਆ ਕੇ ਮੂਹਰੇ ਲਾ ਲਿਆ ਹਨਾ। ਕਿ ਯਾਰ ਵੀ ਸਮਝ ਨਹੀਂ ਆਉਂਦੀ ਵੀ ਜਿਹੜੀਆਂ ਹੁਣ ਮੂਹਰੋਂ ਗੱਡੀਆਂ ਆਉਣੀਆਂ ਉਹਨਾਂ ਨੇ ਕਿੱਧਰ ਦੀ ਲੰਘਣਾ, ਦੱਸਿਓ ਮੈਨੂੰ। ਪਤਾ ਨਹੀਂ ਯਾਰ ਕੀ ਇਹ ਸੋਚਦੇ ਆ ਲੋਕ, ਜਾਣੀ ਕਿ ਕੀ ਕਰਦੇ ਆ ਲੋਕ ਹਨਾ, ਵੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁਛ ਵੀ ਕਿ ਕੀ ਚੀਜ਼ਾਂ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਹੁੰਦੀਆਂ ਨੇ। ਦੇਖ ਆ ਚੰਗੀ ਭਲੀ ਲਾਈਨ ਲੱਗੀ ਹੋਈ ਆ, ਨਾਲੇ ਮਗਰ ਲਾਈਨ ਲੱਗੀ ਤੇ ਬਰੋਬਰ ਦੀ ਉੱਤੋਂ ਦੀ ਲਿਆ ਕੇ ਲਾ ਲਈਆਂ ਮੂਹਰੇ ਗੱਡੀ। ਦੇਖ ਲਾ ਵੀ ਤੁਸੀਂ ਮਗਰ ਵੀ ਖੜ੍ਹ ਜਾਓ, ਕਿੱਡਾ ਕਿੱਡਾ ਕੁ ਲੰਬਾ ਫਾਟਕ ਆ ਵੀ ਚਲੋ ਠੀਕ ਆ, ਜਦੋਂ ਫਾਟਕ ਖੁੱਲ੍ਹ ਗਿਆ ਉਹ ਤਾਂ ਲੰਘ ਹੀ ਜਾਣਾ ਸਾਰਿਆਂ ਨੇ, ਵੀ ਕਿੱਡਾ ਕੁ ਲੰਬਾ ਜਾਮ ਲੱਗਦਾ ਗਾਹਾਂ ਇੱਥੇ, ਵੀ ਕਿੰਨੀ ਕੁ ਇੱਥੋਂ ਲੰਘਦਾ ਸਮਾਨ ਇੱਥੋਂ, ਵੀ ਜਿਹੜਾ ਇਹ ਹਾਲਾਤ ਤੁਸੀਂ ਕਰਦੇ ਹੋ। ਫੇਰ ਕਹਿਣਗੇ ਸਾਨੂੰ ਯਾਰ ਵੀ ਬੰਦੇ ਐਂ ਗੱਡੀ ਵਿੱਚ ਪਾਉਂਦਾ ਜਾਂ ਕੁਛ ਵੀ ਆ ਨਾ, ਵੀ ਬੰਦਾ ਆਪਦੀ ਮੈਂ ਨਾ ਯਾਰ ਵੀਰੇ ਕਿਤੇ ਵੀ ਨਹੀਂ ਮੈਂ ਮੂਹਰੇ ਕੱਢ ਕੇ ਰਾਜੀ ਹੁੰਦਾ, ਕਿਤੇ ਵੀ ਗੱਡੀ ਜਿਵੇਂ ਜਾਮ ਲੱਗਿਆ ਆਪਾਂ ਨੂੰ, ਮੈਨੂੰ ਹੁੰਦਾ ਹੀ ਨਹੀਂ ਕਿ ਮੈਂ ਉਹਨਾਂ ਤੋਂ ਮੂਹਰੇ ਕੱਢ ਕੇ ਲਾਵਾਂ, ਆਪਾਂ ਲਾਈਨ ਚ ਲਾ ਲਈਦੀ ਆ ਬਸ। ਫਾਟਕਾਂ 'ਤੇ ਵੀ ਮੈਂ ਕਿਤੇ ਵੀ ਖੜ੍ਹਾ ਹੋਵਾਂ ਫਾਟਕਾਂ 'ਤੇ, ਆਪਾਂ ਪਿੱਛੇ ਜਿਹੜੀ ਲਾਈਨ ਲੱਗੀ ਉਹ ਆਪਾਂ ਉਹ 'ਚ ਗੱਡੀ ਲਾ ਲਈਦੀ, ਕਦੇ ਵੀ ਐਂ ਨਹੀਂ ਹੁੰਦਾ ਵੀ ਮੂਹਰੇ ਕੱਢ ਕੇ ਦੂਜੇ ਪਾਸੇ ਦੀ ਉਹਦੇ ਉੱਤੋਂ ਦੀ ਵੀ ਬਰੋਬਰ ਹੋਰ ਲਾਈਨ ਲਾਈਏ ਨਾ। ਆਪਾਂ ਇਸ ਗੱਲ ਤੋਂ ਪਰਹੇਜ਼ ਕਰੀਦਾ ਵੀਰੇ ਕਿ ਆਪਾਂ ਨਹੀਂ ਵੀ ਉੱਤੋਂ ਦੀ ਲਾਈਨਾਂ ਕੱਢ ਕੱਢ, ਕਦੇ ਵੀ ਨਹੀਂ, ਕੋਈ ਮਤਲਬ ਹੀ ਨਹੀਂ ਹੈਗਾ ਇਹੋ ਜਿਹੀਆਂ ਚੀਜ਼ਾਂ ਕਰਨ ਦਾ। ਇਹੋ ਜਿਹੀਆਂ ਚੀਜ਼ਾਂ ਬੰਦਾ ਆਪ ਆਪਣੇ ਆਪ ਯਾਰ ਇਹ ਤਾਂ ਆਪ ਨੋਰਮਲ ਗੱਲਾਂ ਨੇ ਹਨਾ, ਕਿ ਆਪਾਂ ਕਿਉਂ ਇੱਦਾਂ ਕਰੀਏ। ਲਓ ਸਮਾਨ ਕੱਢਣ ਲੱਗਿਆ, ਬਾਹਰ ਤਾਂ ਲੱਗਦੀ ਠੰਡ ਬਹੁਤ, ਆਪਾਂ ਆ ਕੇ ਬਹਿ ਗਏ ਗੱਡੀ 'ਚ। ਇਹਨਾਂ ਦੀ ਏਜੰਸੀ ਬਹੁਤ ਵੱਡੀ ਆ ਬਾਈ, ਜੇਸੀਬੀਆਂ ਵੀ ਮਿਲ ਜਾਂਦੀਆਂ ਇਹਨਾਂ ਦੇ ਕੋਲੋਂ, ਟਰੈਕਟਰ ਵੀ ਮਿਲ ਜਾਂਦੇ ਆ, ਗ੍ਰੈਮੇ ਵੀ ਹੈਗੀ ਆ, ਰੋਟਾਵੇਟਰ ਵੀ ਹੈਗੇ ਆ, ਤੂੜੀ ਵਾਲੀ ਵੀ ਹੈਗੀ ਆ, ਸਪਰੇਅ ਵਾਲੇ ਵੀ ਹੈਗੇ ਆ, ਪੰਪ ਚਾਰਲੀ ਦੇ ਖੜੇ, ਪਲਾਓ ਵੀ ਮਿਲ ਜਾਂਦੇ ਆ, ਸਭ ਕੁਛ ਹੈਗਾ ਇਹਨਾਂ ਦੇ। ਬਹੁਤ ਵੱਡੀ ਏਜੰਸੀ ਆ, ਬਹੁਤ ਸਮਾਨ ਰੱਖਦੇ ਆ।
ਕੰਬਾਈਨਾਂ ਦਾ ਵੀ ਦਿਲ ਰੱਖਿਆ ਹੋਇਆ ਨਾ ਕਿ ਸਾਰਾ ਕੁਝ ਵਧੀਆ। ਇੱਕ ਨਾ ਯਾਰ ਮੈਂ ਤੁਹਾਨੂੰ ਦੱਸਦਾ ਸੀਗਾ ਵੀ ਵੀਰੇ, ਇੱਕ ਨਾ ਮੂਵੀ ਦੇਖਿਓ ਸਾਰੇ ਜਾਣੇ, ਬਾਰ੍ਹਵੀਂ ਫੇਲ ਵਾਲੀ। ਇੰਨੀ ਕੁ ਵਧੀਆ ਮੂਵੀ ਆ ਨਾ ਯਾਰ, ਤੁਹਾਨੂੰ ਦੇਖ ਕੇ ਰੋਣਾ ਆਊਗਾ ਮੂਵੀ ਦੇਖ ਕੇ, ਇੰਨੀ ਵਧੀਆ ਮੂਵੀ ਆ ਉਹ। ਬਹੁਤ ਵਧੀਆ ਮੂਵੀ ਆ, ਉਹਨੂੰ ਦੇਖਿਓ। ਕਿੱਡੀ ਬੰਦੇ ਦੀ, ਯਾਨੀ ਕਿ ਜਿਹੜਾ ਆਈ ਪੀ ਐਸ ਬਣਿਆ ਹੋਇਆ, ਕਿ ਕਿੰਨਾ ਚੰਗਾ ਲੱਗਦਾ ਯਾਰ ਵੀ ਇੰਨਾ ਬੰਦਾ ਪੜ੍ਹ ਲਿਖ ਕੇ ਹਨਾ ਵੀ ਇੱਥੇ ਪੋਸਟ ਤੇ ਪਹੁੰਚ ਜਾਂਦਾ, ਕਿੰਨੇ ਸਾਲ ਗਵਾਚਦੇ ਆ। ਆਪਾਂ ਕਹਿ ਦਿੰਦੇ ਹਾਂ ਯਾਰ ਐਡਾ ਵੱਡਾ ਅਫਸਰ ਤਾਂ ਉਹਨੇ ਕੀ ਕੀ ਸੰਘਰਸ਼ ਕਰੇ ਹੁੰਦੇ ਆ ਆਪਦੀ ਜ਼ਿੰਦਗੀ ਦੇ ਵਿੱਚ, ਕਿਵੇਂ ਕਿਵੇਂ ਉਹ ਬਣਿਆ ਵਾ ਹਨਾ, ਇੱਕ ਗਰੀਬ ਜਿਹੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਦੇ ਵਿਚਾਰਿਆਂ ਕੋਲ ਰੋਟੀ ਖਾਣ ਨੂੰ ਵੀ ਨਹੀਂ ਹੁੰਦਾ ਤੇ ਦਾ ਉੱਥੇ ਰਹਿਣ ਨੂੰ ਵੀ ਕਮਰਾ ਲੈਣ ਨੂੰ ਪੈਸੇ ਨਹੀਂ ਹੁੰਦੇ ਹਨਾ, ਕਿ ਉਹ ਐਡੀ ਵੱਡੀ ਪੋਸਟ ਤੇ ਪਹੁੰਚ ਜਾਂਦੇ ਆ ਤੇ ਕਿਵੇਂ ਪਹੁੰਚਦੇ ਆ, ਕਿੰਨਾ ਗਰਵ ਮਹਿਸੂਸ ਹੁੰਦਾ। ਵੀ ਦੇਖਣ ਵਾਲੀ ਚੀਜ਼ ਆ ਮੂਵੀਆਂ ਹਨਾ, ਕਿ ਵਿੱਚ ਵਿੱਚ ਮੂਵੀਆਂ ਤਾਂ ਇੰਨੀਆਂ ਕੁ ਵਧੀਆ ਆਉਂਦੀਆਂ ਨੇ ਕਿ ਯਾਰ ਵੀ ਰੋਣਾ ਲਿਆ ਦਿੰਦੀਆਂ। ਮੈਂ ਦੇਖੀ ਸੀ ਜਦੋਂ ਰੋਣਾ ਆ ਗਿਆ ਸੀਗਾ ਬਾਰ੍ਹਵੀਂ ਫੇਲ ਵਾਲੀ, ਬਹੁਤ ਵਧੀਆ ਮੂਵੀ ਆ, ਹੌਟਸਟਾਰ ਤੇ ਪਈ ਆ ਇਹ ਤੇ ਬਹੁਤ ਜ਼ਿਆਦਾ ਵਧੀਆ ਮੂਵੀ। ਲੋ ਜੀ, ਆਪਣਾ ਹੋ ਗਿਆ ਸਮਾਨ ਸਾਰਾ ਨਿਕਲ ਗਿਆ ਜਿਹੜਾ ਜਿਹੜਾ ਚਾਹੀਦਾ। ਆਹ ਗੈਡਰਮ ਵਾਲੀਆਂ ਪੱਤੀਆਂ ਨੇ, ਦੇਖ ਲਓ ਕਿਵੇਂ ਸੀ ਐਨ ਐਚ ਦੇ ਬ੍ਰਾਂਡ ਦੇ ਵਿੱਚ ਆਉਂਦੀਆਂ। ਆਹ ਨਟ ਆ ਇਹਦੇ ਬਲੇਡ ਵਾਲੇ ਤੇ ਆਹ ਬਲੇਡ ਆ ਇਹਦੇ। ਬਲੇਡ ਨਾ ਮੋਟਾ ਵਾਲਾ ਵਾ, ਤਾਂ ਹੀ ਇੰਨਾ ਟਾਈਮ ਚੱਲਦਾ। ਹਾਂਜੀ, ਕਰ
ਇੱਕ ਮਿੰਟ ਕਰਨਾ।
ਕਰ ਦਿੰਦਾ ਹੀ ਕਰ ਦਿੰਦਾ। ਆਹ ਦੇਖ ਲਓ ਇਹਦੇ ਬਲੇਡ ਬਕਾਇਦਾ ਸੀ ਐਨ ਐਚ ਦੇ ਆਉਂਦੇ ਆ ਇਹਦੇ ਬਲੇਡ,
ਇਹ ਦੱਸ ਦੇ ਪਝੱਤਰ ਬਲੇਡ ਹੈ, ਪੱਚੀ ਇਹ, ਪੰਜਾਹ ਇਹ,
ਮੇਡ ਇਨ ਫਰਾਂਸ ਦੇ ਆ ਵੀਰੇ ਨਟ ਦੇ, ਬਲੇਡਾਂ ਦੇ ਨਟ ਆ ਜਿਹੜੇ।
ਪਝੱਤਰ ਬਲੇਡ ਹੋ ਗਏ, ਚਾਰ ਪਲੇਟਾਂ ਹੈ
ਠੀਕ ਹੈ, ਤੀਹ ਰੁਪਏ ਦਾ ਨਟ ਆ ਇੱਕ, ਤੇਤੀ ਦਾ।
ਇਕਾਨਵੇਂ ਜ਼ੀਰੋ ਇੱਕ ਵਾਲੇ।
ਪਰ ਇਹ ਗੱਲ ਆ ਕਿ ਕਦੀ ਇੱਕ ਵਾਰ ਪਾ ਕੇ ਮੁੜ ਕੇ ਕਦੇ ਕੁਛ ਹੁੰਦਾ ਨਹੀਂ ਇਹਨਾਂ ਨੂੰ, ਬਸ ਇਹ ਚੀਜ਼ਾਂ ਨੂੰ।
ਇਹ ਵੀਹ ਪੀਸ ਹੈ।
ਸਾਰੇ ਕਾਸੇ ਦਾ ਇਹਦਾ ਪ੍ਰਾਈਸ ਘਟਾਤਾ। ਇਹ ਹੁਣ ਆਹ ਹੁਣ ਕਿੰਨੇ ਦੀ ਲੱਗੀ ਆ ਕਲੱਚ ਪਲੇਟ ਆਪਾਂ ਨੂੰ?
ਇਹ ਲੱਗੀ ਪਹਿਲਾਂ ਚਾਰ ਵਾਲੀ ਹੈ ਅਠਵੰਜਾ ਸੌ ਰੁਪਏ ਦੀ, ਰੇਟ ਘੱਟ ਗਏ ਇਕਾਨਵੇਂ ਸੌ।
ਗਿਆਰਾਂ ਹਜ਼ਾਰ ਛੇ ਸੌ ਦੀ ਆ ਅੱਗੇ ਤਾਂ, ਹੁਣ ਅਠਵੰਜਾ ਸੌ ਦੀ। ਬਹੁਤ ਵਧੀਆ ਹੋ ਗਿਆ ਯਾਰ। ਹਾਂ,
ਇਹ ਪੱਚੀ ਪੀਸ, ਪੱਚੀ ਦੀ ਪੈਕਿੰਗ ਹੈ।
ਹਾਂਜੀ,
ਉਹ ਕਿੰਨੇ ਦੀ ਲੱਗੀ ਆ ਪ੍ਰੈਸ਼ਰ ਪਲੇਟ?
ਸਾਰੇ ਲਾਏ ਹੁੰਦੇ ਨੇ।
ਹਾਂਜੀ, ਪ੍ਰੈਸ਼ਰ ਪਲੇਟ ਤਾਂ ਉਸ ਤੋਂ ਘੱਟ ਹੀ ਹੈ।
ਪ੍ਰੈਸ਼ਰ ਪਲੇਟ ਕਿੰਨੇ ਦੀ ਲੱਗੀ?
ਉਹ ਪੰਜ ਕਵਰ ਜਿਹੜਾ ਹੈਗਾ ਉਹ ਇੱਦਾਂ ਦਾ ਪੰਜ ਹਜ਼ਾਰ ਦੋ ਰੇਟ ਲੈਸ ਕਰਕੇ ਅਠਤਾਲੀ ਸੌ ਪੰਜਾਹ ਹੀ ਪਹੁੰਚਿਆ।
ਅੱਛਾ, ਠੀਕ ਆ,
ਹੂੰ ਉਹਦੇ 'ਤੇ ਵੀ ਘਟਾ ਦਿੱਤੇ ਉਹਨਾਂ।
ਚਲੋ ਵਧੀਆ, ਸਾਰਾ ਕੁਝ ਘਟ ਗਿਆ।
ਇਕਾਨਵੇਂ ਜ਼ੀਰੋ ਦੋ ਇਹ ਵੀ ਪੱਚੀ
ਕਾਫੀ ਪਾਰਟ ਉਦੋਂ ਬੈਲਟਾਂ ਬੁਲਟਾਂ ਦੇ ਵੀ ਪ੍ਰਾਈਸ ਬਹੁਤ ਘਟਿਆ ਬੈਲਟਾਂ ਦੇ।
ਇਹਨਾਂ ਨੇ ਘਟਾ ਦਿੱਤੇ ਹੋਏ, ਵਿਕਦੀਆਂ ਫਿਰ ਉਹਨਾਂ ਨੇ।
ਹਾਂ,
ਇੱਕ ਹੋਰ ਕੀ ਆ, ਅਠਤਾਲੀ, ਹਾਂ ਇਹ ਇਹ ਅਠਤਾਲੀ।
ਸਵੇਰੇ ਤੇਲ ਪਾਉਣ ਤੋਂ ਬਾਅਦ ਨਾ ਇੱਕ ਸੌ ਬਾਨਵੇਂ ਕਿਲੋਮੀਟਰ ਗੱਡੀ ਚੱਲ ਗਈ ਟ੍ਰਿਪ ਤੇ। ਹੁਣ ਦੂਜੇ ਟਾਇਰ 'ਚ ਹਵਾ ਘਟ ਗਈ ਯਾਰ, ਮਗਰਲੇ 'ਚ ਅੱਜ ਭਰਾਈਆਂ ਤਾਂ ਹੈ ਨਹੀਂ ਸੀ ਕਦੇ ਵੀ ਹਵਾ ਪਹਿਲਾਂ, ਹੁਣ ਮਗਰਲੇ 'ਚ ਘਟੀ ਆ, ਭਰਾਉਣੇ ਆ। ਇੱਕ ਸੌ ਬਾਨਵੇਂ ਕਿਲੋਮੀਟਰ ਗੱਡੀ ਚੱਲ ਗਈ, ਇਹ ਇੱਕ ਸੌ ਬਾਨਵੇਂ ਚੱਲ ਗਈ, ਹਜੇ ਹੋਰ ਚੱਲ ਜਾਣੀ ਆ ਦਸ ਬਾਰਾਂ ਕਿਲੋਮੀਟਰ, ਕਿਉਂਕਿ ਹਜੇ ਘਰ ਦੂਰ ਆ, ਹਜੇ ਹੈਗਾ ਸੱਤ ਅੱਠ ਦਸ ਕਿਲੋਮੀਟਰ ਹਨਾ। ਤੇ ਤਕਰੀਬਨ ਗੱਡੀ ਅੱਜ ਚੱਲ ਗਈ, ਨਹੀਂ ਤਾਂ ਆਮ ਰੋਜ਼ ਚੱਲਦੀ ਚੱਲ ਹੀ ਜਾਂਦੀ ਆ ਵੀਹ ਚਾਲੀ ਪੰਜਾਹ ਕਿਲੋਮੀਟਰ ਡੇਲੀ ਦੀ, ਕਿਉਂਕਿ ਹਜੇ ਠੰਡ ਆ, ਇਹੀ ਲਈ ਫਿਰਦਾ, ਨਹੀਂ ਤਾਂ ਦੂਜੀ ਚੱਲਦੀ ਰਹਿੰਦੀ ਆ ਫਿਰ ਬਲੈਰੋ, ਹੁਣ ਇਹ ਚੱਲਦੀ ਰਹਿੰਦੀ ਆ। ਤੇ ਤੁਹਾਨੂੰ ਮੈਂ ਦਿਖਾਉਣਾ, ਕਈ ਵੀਰ ਕਹਿ ਦਿੰਦੇ ਆ ਵੀ ਐਵਰੇਜ ਘੱਟ ਦਿੰਦੀ ਆ ਇਹ ਗੱਡੀਆਂ। ਦੇਖ ਲਓ, ਮੈਂ ਅੱਸੀ ਕੁ ਦੀ ਸਪੀਡ ਤੇ ਆਇਆ, ਸਤਾਰਾਂ ਪੁਆਇੰਟ ਚਾਰ ਦੀ ਐਵਰੇਜ ਆ ਸਵੇਰ ਦੀ, ਇੰਨੀ ਚੱਲ ਰਹੀ ਹੈ ਐਵਰੇਜ। ਵਧੀਆ ਐਵਰੇਜ ਦਿੰਦੀ ਆ, ਕੋਈ ਮਾੜੀ ਐਵਰੇਜ ਨਹੀਂ ਹੈਗੀ, ਬਹੁਤ ਵਧੀਆ ਐਵਰੇਜ ਆ। ਦੇਖ ਲਓ ਆਪਣੇ ਇਹ ਚੀਜ਼ਾਂ ਆਪਣੇ ਪੰਜਾਬ 'ਚ ਹੀ ਚੱਲਦੀਆਂ ਨੇ, ਚਾਹੇ ਹੋਰ ਨਹੀਂ ਕਿਤੇ ਵੀ ਚੱਲਦੀਆਂ। ਅੱਜ ਦੇਖ ਲਓ ਵੀ ਮੈਂ ਨਾ ਜਲੰਧਰ ਤੱਕ ਜਾਇਆ ਕਿ ਰਾਹ ਦੇ ਵਿੱਚ ਨਾ ਆਪਣੇ ਯਾਨੀ ਕਿ ਮੰਦਰਾਂ ਦੇ ਮੂਹਰੇ ਲੰਗਰ ਹਿੰਦੂਆਂ ਨੇ ਬਹੁਤ ਲੱਗੇ ਸੀ ਆਪਣੇ, ਯਾਨੀ ਕਿ ਰਾਮ ਨੂੰ, ਰਾਮ ਜੀ ਦੇ ਕਰਕੇ। ਫਿਰ ਅੱਜ ਉਹ ਚਲੋ ਜੋ ਦਿਨ ਵੀ ਸੀਗਾ ਹਨਾ ਅੱਜ ਮੰਦਰ ਦਾ, ਤੇ ਬਟ ਦੇਖੋ ਰੱਬ ਤਾਂ ਰੱਬ ਹੀ ਆ, ਰੱਬ ਦਾ ਨਾਂ ਚਾਹੇ ਜਿਹੜੇ ਮਰਜ਼ੀ ਕਰਕੇ ਲੈ ਲਓ, ਚਾਹੇ ਵਾਹਿਗੁਰੂ ਲੈ ਲਓ, ਚਾਹੇ ਜੈ ਸ਼੍ਰੀ ਰਾਮ ਕਹਿ ਲਓ ਹਨਾ, ਜੋ ਮਰਜ਼ੀ ਕਹਿ ਲਓ ਕਿ ਵਾਹਿਗੁਰੂ ਰੱਬ ਤਾਂ ਰੱਬ ਹੀ ਆ, ਇੱਕੋ ਹੀ ਰੂਪ ਆ। ਬਸ ਆਪਾਂ ਆਪਾਂ ਬੰਦਿਆਂ ਨੇ ਮੰਨਣ ਦੇ ਤਰੀਕੇ ਅੱਡੋ ਅੱਡ ਰੱਖੇ ਹੋਏ ਆ। ਕਿ ਮੈਂ ਦੇਖਿਆ ਨਾ ਕਿ ਸ਼ਰਧਾ ਹਰੇਕ ਦੇ ਵਿੱਚ ਹੁੰਦੀ ਆ। ਅੱਜ ਸਵੇਰ ਦੇ ਦੇਖ ਲਓ ਚਾਹਾਂ ਦੇ, ਕਿਤੇ ਪੂਰੀਆਂ ਦੇ, ਕਿਤੇ ਕਾਸੇ ਦੇ ਕਾਸੇ ਲੰਗਰ ਸਵੇਰ ਦੇ ਪੂਰੇ ਜ਼ੋਰ ਤੇ ਚੱਲਦੇ ਆ ਨਾ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ। ਇੱਥੋਂ ਤੇ ਲੈ ਕੇ ਲੁਧਿਆਣੇ ਤੋਂ ਮੈਂ ਗਿਆ ਵਾਂ, ਲੁਧਿਆਣੇ ਤੋਂ ਲੈ ਕੇ ਜਲੰਧਰ ਤੱਕ ਪੂਰੇ ਲੰਗਰ ਚੱਲਦੇ ਆ ਹਨਾ। ਕਿੰਨੀ ਵਧੀਆ ਗੱਲਾਂ ਲੱਗਦੀਆਂ ਹਨਾ ਕਿ ਜਿਹੜੇ ਲੰਗਰ ਚੱਲਦੇ ਆ।
ਤੇ ਬਹੁਤ ਵਧੀਆ ਗੱਲਾਂ ਨੇ ਹਨਾ, ਕਿ ਚਲੋ ਸਭ ਨੂੰ ਆਪਦੇ ਸ਼ਰਧਾ ਵਾ ਹਨਾ। ਤੇ ਆਹ ਝੰਡੇ ਸਾਰੇ ਪਾਸੇ ਲੱਗੇ ਹੋਏ ਸੀ, ਬਹੁਤ ਜਗ੍ਹਾ ਹੈਗੀਆਂ। ਪਰ ਹੁਣ ਉਹੀ ਗੱਲ ਜਿਹੜੀ ਮੈਂ ਗੱਲ ਕਹਿਣਾ ਹੁੰਦਾ ਕਿ ਹੁਣ ਝੰਡੇ ਲਾ ਤਾਂ ਦਿੱਤੇ, ਹੁਣ ਲਾਉਣੇ ਹੈ ਨਹੀਂ ਕਿਸੇ ਨੇ, ਤੇ ਉਹ ਐਵੇਂ ਹੀ ਪਾੜ ਪਾੜ ਕੇ ਜਾਂ ਤਾਂ ਨਾਲੀਆਂ 'ਚ ਰੋਲਣੇ ਆ ਜਾਂ ਐਵੇਂ ਡਿੱਗਣੇ ਆ ਬਸ। ਇੰਨੀ ਇੰਨਾ ਇਹੋ ਜਿਹਾ ਕੰਮ ਹੁੰਦੇ ਆ ਆਪਣੇ ਬਸ। ਬਸ ਇਹ ਇਹ ਚੀਜ਼ਾਂ ਨੂੰ ਮੇਨ ਕੋਈ ਦੇਖਦਾ ਨਹੀਂ ਹੈਗਾ ਇਹ ਚੀਜ਼ਾਂ ਨੂੰ ਹਨਾ, ਕਿ ਜੇ ਇਹ ਚੀਜ਼ਾਂ ਦੇਖਣ ਲੱਗ ਜਾਣ ਤਾਂ ਫਿਰ ਘਾਟੇ ਕਾਹਦੇ ਆ। ਦਿਨ ਇੰਨੇ ਛੋਟੇ ਆ ਕਿ ਬਹੁਤ ਟਾਈਮ ਲੱਗ ਜਾਂਦਾ ਹਨਾ ਕਿ ਮੁੜਦਿਆਂ ਨੂੰ ਹੀ, ਕਿ ਵੀ ਲਾ ਲਓ ਹਿਸਾਬ ਵੀ ਮੈਂ ਇੱਥੋਂ ਬਾਰਾਂ ਇੱਕ ਵਜੇ ਲੰਘ ਗਿਆ ਸੀਗਾ ਨਾ ਆਪਣੇ, ਹਾਂ ਸਾਢੇ ਕੁ ਬਾਰਾਂ ਮੈਂ ਤੁਰ ਗਿਆ ਸੀਗਾ। ਅਤੇ ਸਾਢੇ ਬਾਰਾਂ ਤੁਰ ਕੇ ਤੁਸੀਂ ਦੇਖ ਲਓ ਵੀ ਕਿਤੇ ਨਹੀਂ ਖੜ੍ਹਿਆ, ਬਸ ਉੱਥੇ ਉਹਨਾਂ ਨੇ ਸਮਾਨ ਸਮੂਨ ਕੱਢਣ ਨੂੰ ਟਾਈਮ ਲਾਤਾ, ਛੇ ਵੱਜ ਗਏ ਘਰ ਵਾਪਸ ਆਉਂਦਿਆਂ ਨੂੰ, ਅਤੇ ਹਨੇਰਾ ਹੋ ਗਿਆ। ਅਤੇ ਉਹਨਾਂ ਨੇ ਸਪੇਅਰ ਪਾਰਟ ਦੇ ਵਿੱਚ ਆਪਾਂ ਨੂੰ ਰਿਆਇਤ ਬਹੁਤ ਦੇ ਦਿੱਤੀ ਆ ਦਿੱਤੀ ਆ ਵੀ ਸਪੇਅਰ ਪਾਰਟ ਸਾਰੇ ਸਾਰੇ ਕਿਸਾਨ ਭਰਾਵਾਂ ਨੂੰ, ਯਾਨੀ ਕਿ ਪਚਵੰਜਾ ਛਪੰਜਾ ਸਪੇਅਰ ਪਾਰਟ ਆ ਜਿਨ੍ਹਾਂ ਦਾ ਰੇਟ ਅੱਧ ਨਾਲੋਂ ਵੀ ਘਟਾ ਤਾ। ਜਿਵੇਂ ਜਿਹੜੀ ਕਲੱਚ ਪਲੇਟ ਆ ਉਹ ਪਹਿਲਾਂ ਬਾਰਾਂ ਦੀ ਸੀ, ਉਹ ਪਚਵੰਜਾ ਕੁ ਸੌ ਦੀ ਰਹਿ ਗਈ ਆ। ਪ੍ਰੈਸ਼ਰ ਪਲੇਟ ਵੀ ਬਹੁਤ ਘਟਾ ਤੀ ਅਤੇ ਬੈਲਟਾਂ ਦੇ ਪ੍ਰਾਈਜ਼ ਵੀ ਅੱਧ ਤੋਂ ਥੱਲੇ ਆ ਗਏ, ਕਿ ਜਿਹੜੀ ਬੈਲਟ ਸਮਝ ਲਓ ਪੰਜ ਹਜ਼ਾਰ ਦੀ ਸੀ ਉਹ ਪੱਚੀ ਸੌ ਦੀ ਰਹਿ ਗਈ, ਜਿਹੜੀ ਪੱਚੀ ਸੌ ਦੀ ਸੀ ਉਹ ਹੋਰ ਘੱਟ ਗਈ ਹੈ ਨਾ। ਇੱਦਾਂ ਕਰਕੇ ਸਾਰੇ ਪ੍ਰਾਈਜ਼ ਸਾਰੀ ਮ ਸਾਰੇ ਕਾਫੀ ਸਪੇਅਰ ਪਾਰਟ ਦੇ ਪ੍ਰਾਈਜ਼ ਬਹੁਤ ਘਟਾ ਤੇ। ਜੇ ਕੋਈ ਜਿਹੜੀ ਕੋਈ ਸ਼ਾਵੜ ਸੀਗੀ ਉਹਦੇ ਵੀ ਪ੍ਰਾਈਜ਼ ਐਵੇਂ ਡਰੋਪ ਕਰਤੇ ਅਤੇ ਕਾਫੀ ਚੀਜ਼ਾਂ ਦੇ ਪ੍ਰਾਈਜ਼ ਉਹਨਾਂ ਨੇ ਘਟਾ ਤੇ ਆ ਹੈ ਨਾ। ਅਤੇ ਹੁਣ ਅੱਜ ਆਪਾਂ ਸਮਾਨ ਲੈ ਕੇ ਆਏ ਹਾਂ, ਉਹਦਾ ਆਪਾਂ ਬਿੱਲ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਉਹ ਕੰਪਨੀ ਨੇ ਆਪਾਂ ਨੂੰ ਜੋ ਡਿਸਕਾਊਂਟ ਦੇਣਾ ਵਾ ਉਹ ਦੇ ਕੇ ਫਿਰ ਉਸ ਤੋਂ ਬਾਅਦ ਆਪਾਂ ਬਿੱਲ ਦੇਵਾਂਗੇ ਹੈ ਨਾ। ਤਾਂ ਕਰਕੇ ਉਹਦੇ ਵਿੱਚੋਂ ਕੋਈ ਹਜੇ ਪ੍ਰਾਈਜ਼ ਆਪਾਂ ਪੈਸੇ ਨਹੀਂ ਦੇ ਕੇ ਆਏ, ਉਹ ਪੈਸੇ ਆਪਾਂ ਬਾਅਦ 'ਚੋਂ ਕਰਨੇ ਆ, ਕਿ ਜਦੋਂ ਆਪਣਾ ਸਮਾਨ ਦੇ ਵਿੱਚ ਕੰਪਨੀ ਇੰਨੀ ਕੀ ਡਿਸਕਾਊਂਟ ਮਿਲਦਾ ਸਪੇਅਰ ਪਾਰਟ 'ਤੇ ਉਹ ਦੇਣਗੇ, ਫਿਰ ਉਸ ਤੋਂ ਬਾਅਦ ਆਪਾਂ ਉਹ ਕਰਾਂਗੇ ਹੈ ਨਾ। ਕਿ ਬਹੁਤ ਸਾਥ ਦਿੰਦੀ ਆ ਯਾਰ ਕੰਪਨੀ, ਆਪਾਂ ਐਵੇਂ ਕਹੀਏ ਕਿ ਨਹੀਂ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿਣ ਦਿੰਦੀ, ਸਾਰੀ ਚੀਜ਼ ਮੰਗਵਾ ਕੇ ਆਪਾਂ ਨੂੰ ਦਿੰਦੇ ਆ ਅਤੇ ਇੱਦਾਂ ਹੀ ਆ। ਅਤੇ ਬਾਕੀ ਹੁਣ ਕੱਲ੍ਹ ਨੂੰ ਆਉਣਾ ਵਾ ਕੰਬਾਈਨ ਵਾਲਿਆਂ ਨੇ ਰਿਪੇਅਰ ਕਰਨ, ਜਿਹੜੀ ਯਾਨੀ ਕਿ ਉਹਨੂੰ ਫਿੱਟ ਕਰਨ ਪੂਰਾ ਸਮਾਨ, ਅਤੇ ਕੋਈ holland ਵਾਲੇ ਵੀ ਆਉਣਗੇ ਅਤੇ ਆਪਣੇ ਆਪਣੇ ਡਰਾਈਵਰ ਵੀ ਆਉਣਗੇ, ਅਤੇ ਦੂਜੀ ਮਸ਼ੀਨ ਦਾ ਵੀ ਦੇਖਦੇ ਹਾਂ ਵੀ ਨਾਲ ਹੀ ਖੋਲ੍ਹ ਕੇ ਉਹਦਾ ਵੀ ਕੰਮ ਮੁੱਕ ਜਾਵੇ। ਅਤੇ ਬਸ ਹੁਣ ਮਿਲਾਂਗੇ ਕੱਲ੍ਹ ਨੂੰ, ਕੋਈ ਨਵੀਂ ਵੀਡੀਓ ਬਣਾਵਾਂਗੇ ਕੱਲ੍ਹ ਨੂੰ, ਜਦੋਂ ਸਪੇਅਰ ਪਾਰਟ ਫਿੱਟ ਕਰਨਗੇ ਫਿਰ ਤੁਹਾਨੂੰ ਦਿਖਾਵਾਂਗੇ ਵੀਰੇ।